ਇਹ ਗਊਸ਼ਾਲਾ ਸਾਹਮਣੇ ਸਾਡੀ ਗਊਸ਼ਾਲਾ ਹੈ, ਇਹ ਗਊਸ਼ਾਲਾ ਦੀਆਂ ਗਊਆਂ ਨਹੀਂ, ਇਹ ਲੋਕਾਂ ਦੀ ਪ੍ਰਾਈਵੇਟ ਗਊਆਂ ਨੇ, ਜਿਹੜੇ ਲੋਕ ਦਿਨੇ ਛੱਡ ਦਿੰਦੇ ਨੇ ਔਰ ਰਾਤੀ ਜਦੋਂ ਇਹਨਾਂ ਨੂੰ ਦੁੱਧ ਚੋਣ ਦਾ ਟਾਈਮ ਹੁੰਦਾ, ਉਦੋਂ ਆਪਣਾ ਫਾਇਦਾ ਕਰਨ ਵਾਸਤੇ ਆ ਗਏ। ਬਟ ਇਹ ਕਾਰਪੋਰੇਸ਼ਨ ਨੂੰ ਵੇਖਣਾ ਪੈਣਾ ਹੈ।
ਕਿੰਨਾ ਕਚਰਾ ਖਾ ਰਹੀਆਂ, ਇਹ ਕੀ ਦੁੱਧ ਦੇਣਗੇ? ਅਸੀਂ ਲੋਕੀ ਆ ਕੀ ਦੁੱਧ ਪੀਵਾਂਗੇ? ਬਿਮਾਰੀਆਂ ਹੀ ਹੋਣਗੀਆਂ।
ਇੱਥੇ ਰੋਜ਼ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੋ ਰਿਹਾ। ਛੋਟੇ ਬੱਚੇ ਇਹਨਾਂ ਨੇ ਦੱਸਿਆ, ਪਿੱਛੇ ਦੋ ਤਿੰਨ ਦਿਨ ਪਹਿਲਾਂ ਵੀ ਬੜਾ ਇੱਕ ਮੇਜਰ ਐਕਸੀਡੈਂਟ ਹੋਇਆ।
ਅਸੀਂ ਕਹਿੰਦੇ ਹਾਂ ਕਿ ਗਊ ਮਾਤਾ, ਅਸੀਂ ਮਾਤਾ ਮੰਨਦੇ ਹਾਂ, ਬਿਲਕੁਲ ਮਾਤਾ ਹੀ ਹੈ। ਇਹ ਗੰਦ ਖਾ ਰਹੀ ਹੈ ਜੀ ਮਾਤਾ ਸਾਡੀ, ਇਹਦੇ ਬਾਰੇ ਕੌਣ ਧਿਆਨ ਕਰੇਗਾ? ਅਸੀਂ ਕਰੀਏ? ਕਾਰਪੋਰੇਸ਼ਨ ਕੁਛ ਨਾ ਕਰੇ।
ਸਾਰਿਆਂ ਨੂੰ ਨਜ਼ਰ ਆ ਰਿਹਾ ਹੈ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕੁਝ ਨਹੀਂ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੇ ਦਫ਼ਤਰਾਂ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੈ।
ਜਿਹਦੇ ਅੱਗੇ ਗੱਲ ਕਰੋ, ਉਹ ਕਹਿੰਦਾ ਜੀ ਅਸੀਂ ਕੁਝ ਨਹੀਂ ਕਰ ਸਕਦੇ। ਜੇ ਕਰ ਕੁਝ ਨਹੀਂ ਸਕਦੇ ਤੇ ਫਿਰ ਤੁਸੀਂ ਕਾਹਨੂੰ, ਕਿਸ ਵਾਸਤੇ ਤੁਸੀਂ ਬੈਠੇ ਹੋ?
ਮਨ ਦੁਖਦਾ ਹੈ, ਅੱਖਾਂ 'ਚ ਪਾਣੀ ਵੀ ਆਉਂਦਾ, ਰੋਣਾ ਵੀ ਆਉਂਦਾ ਸ਼ਹਿਰ ਦਾ ਹਾਲ ਦੇਖ ਕੇ ਕਿ ਇੰਨਾ ਟੂਰਿਸਟ, ਇੰਨਾ ਵਧੀਆ ਸ਼ਹਿਰ ਹੈ, ਗੁਰੂ ਦੀ ਨਗਰੀ, ਵਰਲਡ ਦੇ ਨਾਮ ਹੈ ਸਾਡੇ ਇਸ ਪਵਿੱਤਰ ਸ਼ਹਿਰ ਦਾ। ਸਮਾਰਟ ਸਿਟੀ ਤੋਂ ਪਤਾ ਨਹੀਂ ਕਿੱਥੇ ਸਮਾਰਟ ਸਿਟੀ ਹੈ ਜੀ, ਤੁਹਾਡੇ ਸਾਹ ਸਮਾਰਟ ਸਿਟੀ ਦਾ।
ਸਾਡੇ ਸਮਾਜ ਦੇ ਵਿੱਚ ਗਾਂ ਨੂੰ ਮਾਂ ਦਾ ਦਰਜਾ ਦਿੱਤਾ ਗਿਆ ਹੈ, ਇਸ ਕਰਕੇ ਇਸ ਨੂੰ ਗਊ ਮਾਤਾ ਵੀ ਕਿਹਾ ਜਾਂਦਾ ਹੈ ਔਰ ਇਸ ਦੀ ਪੂਜਾ ਵੀ ਕੀਤੀ ਜਾਂਦੀ ਹੈ। ਲੇਕਿਨ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਅੰਮ੍ਰਿਤਸਰ ਦੀ ਸੜਕਾਂ ਤੇ ਕੀ ਹਾਲਾਤ ਨੇ ਤੇ ਕਿਸ ਤਰੀਕੇ ਦੇ ਨਾਲ ਇਸ ਗਊ ਮਾਤਾ ਦੀ ਬੇਕਦਰੀ ਕੀਤੀ ਜਾ ਰਹੀ ਹੈ। ਤਾਂ ਦਿਨ ਵੇਲੇ ਦੇ ਹਾਲਾਤ ਨੇ, ਤੁਸੀਂ ਦੇਖੋ ਕਿ ਇਸ ਵੇਲੇ ਅਸੀਂ ਅੰਮ੍ਰਿਤਸਰ ਦੇ ਲੋਹਗੜ੍ਹ ਇਲਾਕੇ 'ਚ ਖੜੇ ਹਾਂ। ਤਾਂ ਤੁਸੀਂ ਦੇਖੋ ਕਿ ਸੜਕਾਂ ਦੇ ਉੱਤੇ ਇਸ ਗਊ ਮਾਤਾ ਨੂੰ ਰੱਖਿਆ ਗਿਆ ਹੈ ਔਰ ਇੱਥੋਂ ਤੱਕ ਕਿ ਕੂੜਾ ਕਰਕਟ ਇਹ ਗਊ ਮਾਤਾ ਜਿਹੜੀ ਹੈ ਇਸ ਵੇਲੇ ਖਾਂਦੀ ਹੋਈ ਨਜ਼ਰ ਆ ਰਹੇ ਨੇ। ਔਰ ਉਹ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਲਿਫਾਫੇ ਜਿਹੜੇ ਨੇ ਉਹ ਇਸ ਵੇਲੇ ਉਹਨਾਂ ਉਹ ਸੁੰਘ ਰਹੇ ਨੇ ਔਰ ਕਈ ਵਾਰ ਇਸ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਨੇ ਉਹ ਖਾ ਲੈਂਦੀਆਂ ਨੇ, ਜਿਹੜੀਆਂ ਕਿ ਸਿਹਤ ਵਾਸਤੇ ਖਤਰਨਾਕ ਹੈ। ਔਰ ਅ, ਕਿਸ ਤਰੀਕੇ ਦੇ ਨਾਲ ਇਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਇੱਕ ਪੂਰੀ ਸੜਕ, ਅਸੀਂ ਤੁਹਾਨੂੰ ਵਾਈਡ ਵਿਊ ਦਿਖਾ ਰਹੇ ਹਾਂ ਸੜਕ ਦਾ, ਕਿ ਇਹ ਤੁਸੀਂ ਦੇਖੋ ਕਿ ਮੇਨ ਰੋਡ ਹੈ ਔਰ ਰਾਤ ਵੇਲੇ ਅ, ਜਿਸ ਤਰੀਕੇ ਨਾਲ ਜਦੋਂ ਅ, ਵਾਹਨ ਚਾਲਕ ਆਉਂਦੇ ਨੇ, ਚਾਹੇ ਉਹ ਦੋ ਪਹੀਆ ਵਾਹਨ ਚਾਲਕ ਹੋਣ ਜਾਂ ਚਾਰ ਪਹੀਆ ਵਾਹਨ ਚਾਲਕ ਹੋਣ, ਜਦੋਂ ਸਪੀਡ 'ਚ ਆਉਂਦੇ ਤੇ ਇਸ ਅ, ਗਊ ਦੇ ਨਾਲ ਟਕਰਾ ਕੇ ਕਈ ਵਾਰ ਉਹ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ। ਤਾਂ ਇਸ ਕਰਕੇ ਜਿਹੜਾ ਹੈ ਉਹ ਅਸੀਂ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਤੋਂ। ਤਾਂ ਇਹ ਗੁਰੂ ਦੀ ਨਗਰੀ ਔਰ ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਸਾਫ਼ ਸਫਾਈ ਰੱਖੀ ਜਾਂਦੀ ਹੈ, ਉੱਥੇ ਇਸ ਗਊ ਮਾਤਾ ਦੀ ਬੇਕਦਰੀ ਕਿਸ ਤਰੀਕੇ ਦੇ ਨਾਲ ਕੀਤੀ ਜਾ ਰਹੀ ਹੈ, ਉਹ ਤੁਸੀਂ ਦੇਖੋ ਕਿ ਸੜਕ ਤੇ ਹੀ ਬਕਾਇਦਾ ਤੌਰ ਦੇ ਉੱਤੇ ਰੱਖਿਆ ਗਿਆ ਹੈ ਔਰ ਇਸ ਦੇ ਵਿੱਚ ਜਿਹੜਾ ਹੈ ਨੁਕਸਾਨ ਜਿਹੜਾ ਹੈ ਉਹ ਆਮ ਜਨਤਾ ਦਾ ਹੁੰਦਾ ਹੈ। ਜਦੋਂ ਮੋਟਰਸਾਈਕਲ ਨਾਲ ਟਕਰਾ ਜਾਂਦੇ ਨੇ ਤਾਂ ਉਹ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਸਾਡੇ ਨਾਲ ਇਲਾਕੇ ਦੇ ਲੋਕ ਔਰ ਮੋਹਤਬਰ ਬੰਦੇ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਮਾਂ ਦਾ ਦਰਜਾ ਦਿੱਤਾ ਜਾਂਦਾ, ਗਊ ਮਾਤਾ ਕਿਹਾ ਜਾਂਦਾ ਹੈ, ਲੇਕਿਨ ਗਊ ਮਾਤਾ ਦੀ ਬੇਕਦਰੀ ਹੈ।
ਬਿਲਕੁਲ ਜੀ, ਮੈਂ ਅੱਗੇ ਗੱਲ ਕਰ ਰਿਹਾ, ਗਊ ਮਾਤਾ ਨੂੰ ਅਸੀਂ ਵੀ ਪੂਜਦੇ ਹਾਂ, ਅਸੀਂ ਵੀ ਜਾਂਦੇ ਹਾਂ, ਗਊਸ਼ਾਲਾ 'ਚ ਜਾਂਦੇ ਹਾਂ, ਉਹਨਾਂ ਨੂੰ ਪੱਠੇ ਵੀ ਪਾਉਂਦੇ ਹਾਂ, ਪੂਜਾ ਵੀ ਕਰਦੇ ਹਾਂ, ਉਹਨਾਂ ਕੋਲ ਆਸ਼ੀਰਵਾਦ ਵੀ ਲੈਂਦੇ ਹਾਂ। ਬਟ ਇਹ ਜਿਹੜੀ ਇਹ ਜਿਹੜਾ ਕੰਮ ਹੋ ਰਿਹਾ, ਇਹ ਗਊਸ਼ਾਲਾ ਸਾਹਮਣੇ ਸਾਡੀ ਗਊਸ਼ਾਲਾ, ਇਹ ਗਊਸ਼ਾਲਾ ਦੀਆਂ ਗਊਆਂ ਨਹੀਂ, ਇਹ ਲੋਕਾਂ ਦੀ ਪ੍ਰਾਈਵੇਟ ਗਊਆਂ ਨੇ, ਜਿਹੜੇ ਲੋਕ ਦਿਨੇ ਛੱਡ ਦਿੰਦੇ ਨੇ ਔਰ ਰਾਤੀ ਜਦੋਂ ਇਹਨਾਂ ਨੂੰ ਦੁੱਧ ਚੋਣ ਦਾ ਟਾਈਮ ਹੁੰਦਾ, ਉਦੋਂ ਆਪਣਾ ਫਾਇਦਾ ਕਰਨ ਵਾਸਤੇ ਆ ਗਏ। ਬਟ ਇਹ ਕਾਰਪੋਰੇਸ਼ਨ ਨੂੰ ਵੇਖਣਾ ਪੈਣਾ ਹੈ। ਇਸ ਉਹ ਜਿਹੜੀ ਸਾਡੀ ਮਿਊਨਿਸਪਲ ਕਾਰਪੋਰੇਸ਼ਨ ਹੈ, ਦੇਖੋ ਹਾਲ ਕੀ ਹੈ, ਗੋਡੇ ਗੋਡੇ ਗੰਦ। ਔਰ ਇਹ ਮੇਨ ਰੋਡ ਹੈ ਸ਼ਹਿਰ ਦੀ, ਲੋਹਗੜ੍ਹ ਚੌਂਕ, ਉਹ ਸਾਹਮਣੇ ਲੋਹਗੜ੍ਹ ਚੌਂਕ ਹੈ, ਉਹ ਅੰਧ ਵਿਦਿਆਲਿਆ, ਇੱਥੇ ਆਸ਼ਰਮ ਅੰਧ ਵਿਦਿਆਲਿਆ ਹੈ ਔਰ ਉਸ ਦੇ ਪਿੱਛੇ ਹੀ ਤੁਹਾਡਾ ਬਹੁਤ ਹੀ ਪਵਿੱਤਰ ਮੰਦਿਰ ਜਿਹੜਾ ਸਾਡਾ ਦੁਰਗਿਆਣਾ ਤੀਰਥ ਹੈ।
ਹੂੰ
ਮੈਂ ਸਮਝਦਾ ਕਿ ਜਿੱਥੇ ਹਰ ਬੰਦਾ ਇੱਥੇ ਆ ਕੇ ਮੱਥਾ ਵੀ ਟੇਕਦਾ, ਇਹ ਹਾਲ ਉਹਦੇ ਮੰਦਿਰ ਦੇ ਬਿਲਕੁਲ ਉਸ ਪਵਿੱਤਰ ਸਥਾਨ ਦਾ।
ਹੂੰ
ਔਰ ਕੂੜੇ ਦੇ ਢੇਰ ਦੇਖੋ ਕਿੰਨੇ ਨੇ, ਕੂੜਾ ਖਾ ਰਹੀਆਂ।
ਕੂੜੇ ਖਾ ਰਹੀ ਹੈ।
ਇਹੀ ਗਊਆਂ ਨੇ ਬਿਮਾਰ ਵੀ ਹੋਣਾ, ਬਿਲਕੁਲ ਕੂੜਾ ਖਾ ਰਹੀਆਂ, ਇਹ ਗਊਆਂ ਨੇ ਬਿਮਾਰ ਹੋਣਾ।
ਇਹ ਤੁਸੀਂ ਦੇਖੋ, ਇਹ ਕੂੜਾ ਖਾ ਰਹੀ ਹੈ, ਦੇਖੋ।
ਔਰ ਇੱਥੇ ਮੈਨੂੰ ਦੁਕਾਨਦਾਰ ਜਿੰਨੇ ਵੀ ਇੱਥੇ ਦੇ ਵਪਾਰੀ ਲੋਕ ਨੇ, ਉਹਨਾਂ ਨੇ ਦੱਸਿਆ ਕਿ ਜੇ ਕੋਈ ਬੰਦਾ ਇੱਥੋਂ ਹੱਥ 'ਚ ਲਿਫਾਫਾ ਲੈ ਕੇ ਚੱਲ ਜਾਣਾ ਤੇ ਇਹ ਗਊਆਂ ਸਾਰੀਆਂ ਉਹਨਾਂ ਨੂੰ ਲਿਫਾਫੇ ਵੱਲ ਭੱਜਦੀਆਂ ਕਿ ਸ਼ਾਇਦ ਉਹਨਾਂ ਨੂੰ ਖਾਣ ਨੂੰ। ਔਰ ਇੱਥੇ ਰੋਜ਼ ਆਏ ਦਿਨ ਕੋਈ ਨਾ ਕੋਈ ਐਕਸੀਡੈਂਟ ਹੋ ਰਿਹਾ। ਛੋਟੇ ਬੱਚੇ ਇਹਨਾਂ ਨੇ ਦੱਸਿਆ ਪਿੱਛੇ ਦੋ ਤਿੰਨ ਦਿਨ ਪਹਿਲਾਂ ਵੀ ਬੜਾ ਇੱਕ ਮੇਜਰ ਐਕਸੀਡੈਂਟ ਹੋਇਆ। ਪਰ ਸਾਰਿਆਂ ਨੂੰ ਨਜ਼ਰ ਆ ਰਿਹਾ, ਕਾਰਪੋਰੇਸ਼ਨ ਦੇ ਅਫਸਰਾਂ ਨੂੰ ਕੁਝ ਨਹੀਂ ਨਜ਼ਰ ਆ ਰਿਹਾ, ਕਿਉਂਕਿ ਉਹਨਾਂ ਨੇ ਦਫ਼ਤਰਾਂ ਤੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੈ, ਸੁੱਤੇ ਹੋਏ ਨੇ ਔਰ ਉਹਨਾਂ ਨੂੰ ਉਹਨਾਂ ਦੀ ਤਨਖਾਹਾਂ ਮਿਲ ਰਹੀਆਂ। ਸੋ ਅਸੀਂ ਪਲਾਨ ਕੀਤਾ, ਤੁਸੀਂ ਸਮਝ ਉਦੋਂ ਦੇਖਿਆ ਸੋਨੀ ਸਾਹਿਬ ਵੀ ਸੀ, ਸ਼ਹਿਰ ਦੇ ਸਮੁੱਚੇ ਕਾਉਂਸਲਰ ਸੈਂਟਰ ਕੌਂਸਟੀਚੁਐਂਸੀ ਦੇ ਸੀ। ਅਸੀਂ ਪਲਾਨ ਕਰ ਰਹੇ ਹਾਂ ਜਲਦੀ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਤਾਲਾ ਮਾਰ ਕੇ ਚਾਬੀਆਂ ਅਸੀਂ ਬਿਆਸ ਦਰਿਆ 'ਚ ਜਾ ਕੇ ਸੁੱਟ ਦਿੰਦੇ।
ਤੇ ਇਹ ਹਾਲਾਤ ਜੋ ਹਾਲਾਤ ਨੇ ਇਹਦੇ, ਰਾਤ ਵੇਲੇ ਕਈ ਲੋਕ ਐਕਸੀਡੈਂਟ ਹੋ ਜਾਂਦੇ, ਕਿਉਂਕਿ ਰਾਤ ਵੇਲੇ ਲਾਈਟ ਨਹੀਂ ਹੁੰਦੀ ਕਿਸੇ ਵੇਲੇ, ਜਾਂ ਥੱਲੇ ਸਰਦੀਆਂ ਦਾ ਦਿਨ ਹੈ ਤਾਂ ਫੌਗ ਵੀ ਹੋਏਗੀ, ਤਾਂ ਹਾਦਸੇ ਵੀ ਹੁੰਦੇ ਨੇ।
ਇਹਦਾ ਤੇ ਮੇਰੇ ਤੋਂ ਜ਼ਿਆਦਾ ਬੈਟਰ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਜਿਹੜੇ ਸਾਹਮਣੇ ਦੁਕਾਨਦਾਰ ਨੇ, ਉਹ ਦੱਸਣਗੇ ਕਿ ਪਿਛਲੇ ਇੱਕ ਮਹੀਨੇ 'ਚ ਕਿੰਨੇ ਇੱਥੇ ਐਕਸੀਡੈਂਟ ਹੋ ਚੁੱਕੇ ਨੇ।
ਹਾਂਜੀ ਜੀ, ਉਹਨਾਂ ਨਾਲ ਗੱਲ ਕਰਦੇ, ਫਿਰ ਤੁਹਾਡੇ ਨਾਲ ਕੈਚ ਕਰਦੇ ਹਾਂ।
ਔਰ ਹਾਂ, ਬਿਲਕੁਲ ਬਿਲਕੁਲ।
ਜੀ ਸਰ, ਕੀ ਕਹੋਗੇ?
ਜੀ ਸਰ, ਮੇਰੇ ਕੋਲ ਅਨਲਿਮਿਟਿਡ ਵੀਡੀਓ ਹੋ ਗਈਆਂ ਜਿਹੜੀਆਂ ਮੈਂ ਤੁਹਾਨੂੰ ਦੇ ਸਕਦਾ ਬਾਈ ਪ੍ਰੂਫ। ਬਿਨ ਨਾਗਾ ਇੱਕ ਜਾਂ ਦੋ ਐਕਸੀਡੈਂਟ ਹੁੰਦੇ ਆ। ਇਹ ਦੇਖੋ ਕਿੰਨਾ ਕਚਰਾ ਖਾ ਰਹੀਆਂ। ਇਹ ਕੀ ਦੁੱਧ ਦੇਣਗੇ?
ਜੀ ਬਿਲਕੁਲ
ਅਸੀਂ ਲੋਕੀ ਆ ਕੀ ਦੁੱਧ ਪੀਾਂਗੇ? ਬਿਮਾਰੀਆਂ ਹੀ ਹੋਣਗੀਆਂ। ਇਹ ਤੁਸੀਂ ਆਪ ਹੀ ਕੈਮਰਾ ਮਾਰੋ ਇਹਦੇ ਤੇ।
ਜੀ। ਤਾਂ ਤੁਸੀਂ ਵੇਖੋ ਕਿ ਕਚਰਾ ਖਾ ਰਹੀ ਹੈ ਮਾਂ। ਔਰ ਇਸ ਵੇਲੇ ਕਈ ਵਾਰ ਅਸੀਂ ਕਹਿੰਦੇ ਹਾਂ ਕਿ ਗਊ ਦੀ ਜਿਹੜੀ ਹੈ ਉਹ ਬੇਕਦਰੀ ਨਹੀਂ ਹੋਣੀ ਚਾਹੀਦੀ। ਤਾਂ ਹਾਂਜੀ ਸਰ।
ਦੇਖੋ ਜੀ, ਉਸ ਤਰ੍ਹਾਂ ਅਸੀਂ ਗਊ ਨੂੰ ਮਾਤਾ ਦਾ ਤ- ਦਿੱਤਾ ਦਰਜਾ ਦਿੱਤਾ ਆ।
ਜੀ ਬਿਲਕੁਲ।
ਜਿਹੜੀ ਗਊਸ਼ਾਲਾ ਦੇ ਅੰਦਰ ਹੈ, ਉਹ ਸਾਡੀ ਮਾਤਾ ਹੈ, ਠੀਕ ਹੈ। ਜਿਹੜੇ ਇਹ ਕੂੜਾ ਖਾ ਰਹੀ ਹੈ, ਇਹ ਸਾਡੀ ਮਾਤਾ ਨਹੀਂ ਨੇ।
ਜੀ ਜੀ, ਕੀ ਕਹੋਗੇ?
ਇਹਦੇ ਵੱਲ ਇਹਦੇ ਵੱਲ ਕਿਸੇ ਦਾ ਇਹਦੇ ਵੱਲ ਨਹੀਂ ਨਹੀਂ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਜਾਏਗਾ ਜੀ।
ਇੱਕ ਇੱਕ ਮਿੰਟ, ਕੀ ਕਹੋ ਕੀ ਕਹੋਗੇ?
ਦੇਖੋ, ਅਸੀਂ ਕਹਿੰਦੇ ਹਾਂ ਕਿ ਗਊ ਮਾਤਾ, ਅਸੀਂ ਮਾਤਾ ਮੰਨਦੇ ਹਾਂ, ਬਿਲਕੁਲ ਮਾਤਾ ਹੀ ਹੈ। ਇਹ ਗੰਦ ਖਾ ਰਹੀ ਹੈ ਜੀ ਮਾਤਾ ਸਾਡੀ, ਇਹਦੇ ਵੱਲ ਕੌਣ ਧਿਆਨ ਕਰੇਗਾ? ਅਸੀਂ ਕਰੀਏ? ਕਾਰਪੋਰੇਸ਼ਨ ਕੁਛ ਨਾ ਕਰੇ। ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਕਾਰਪੋਰੇਸ਼ਨ ਨੂੰ ਵੀਡੀਓ ਪਾਤੀਆਂ, ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਸ਼ਿਕਾਇਤਾਂ ਕੀਤੀਆਂ, ਕੋਈ ਹੱਲ ਨਹੀਂ। ਮੈਨੂੰ ਲੱਗਦਾ ਹੋਣਾ ਵੀ ਨਹੀਂ, ਕਿਉਂਕਿ ਇਹ ਅੱਜ ਤੱਕ ਤੇ ਹੋਇਆ ਨਹੀਂ। ਤੇ ਇਹ ਵੇਖ ਲਓ ਜੀ, ਸਾਡੇ ਦੁਕਾਨਦਾਰ ਆ, ਇਹੀ ਤੇ ਇਹ ਸਾਡੀਆਂ ਦੁਕਾਨਾਂ ਜੇ। ਦੇਖੋ, ਅਸੀਂ ਕੀ ਕੰਮ ਕਰੀਏ, ਕੰਮ ਕੀ ਕਰੀਏ, ਦੱਸੋ ਕੀ ਕੰਮ ਕਰੀਏ? ਹਰ ਵਕਤ ਜਾਮ ਲੱਗਾ ਰਹਿੰਦਾ। ਆ ਵੇਖੋ, ਜਾਮ ਹੀ ਹੈ ਨਾ ਇੱਥੇ। ਇਹ ਗਊਸ਼ਾਲਾ ਵਾਲੇ ਦੀ ਨਹੀਂ ਹੈਗੀਆਂ, ਪ੍ਰਾਈਵੇਟ ਬੰਦੇ ਆ। ਹੈਲੋ ਕਰ, ਪ੍ਰਾਈਵੇਟ ਬੰਦੇ ਆ, ਪ੍ਰਾਈਵੇਟ ਬੰਦੇ ਆ।
ਜੀ
ਦੁਸ਼ਹਿਰਾ ਗਰਾਊਂਡ ਦੇ ਅੰਦਰ ਘੱਟੋ ਘੱਟ ਸੌ ਤੋਂ ਸੌ ਤੋਂ ਡੇਢ ਸੌ ਗਾਂ ਹੈ ਅਵਾਰਾ ਰੱਖੀ ਉਹਨਾਂ ਨੇ, ਉਹਨਾਂ ਨੂੰ ਜਾ ਕੇ ਰੋਕਿਆ ਜਾਵੇ ਕਿ ਸ਼ਹਿਰ ਦੇ ਵਿੱਚ ਤਾਂ ਆਖ ਹੀ ਨਹੀਂ ਸਕਦੇ।
ਦੇਣ ਲੱਗੇ ਇਹਨਾਂ ਨੂੰ।
ਇਹ ਕਿਹਦੀ ਪਰਮਿਸ਼ਨ ਰੱਖਣ ਡਏ ਆ, ਕਿਹਦੀ ਮੇਲ ਮੇਲ ਭਗਤ ਨਾਲ ਰੱਖਦੇ ਪਏ ਆ, ਦੱਸੋ, ਪਤਾ ਲੱਗਣਾ ਚਾਹੀਦਾ।
ਸਰ, ਕੋਈ ਐਫਰਟ ਤੁਹਾਡੇ ਵੱਲੋਂ ਕੋਈ ਨਿੱਜੀ ਤੌਰ ਤੇ?
ਦੇਖੋ, ਮੈਂ ਹੁਣੇ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਫੋਨ ਚੁੱਕਿਆ ਨਹੀਂ। ਮੈਂ ਹੈਲਥ ਅਫਸਰ ਨਾਲ ਗੱਲ ਕੀਤੀ, ਉਹ ਕਹਿੰਦੇ ਮੈਂ ਅ, ਕੋਈ ਅ, ਆਪਣੀ ਵੀਸੀ ਚੱਲ ਰਹੀ ਉੱਥੇ ਹੈ, ਪਰ ਉਹਨਾਂ ਨੇ ਮੈਨੂੰ ਕਿਹਾ ਅਫਸਰ ਬੀਜੀ ਦੇਖੋ ਪੰਜ ਵਜੇ ਤੱਕ ਇਹਨਾਂ ਦੀ ਡਿਊਟੀ ਹੁੰਦੀ, ਛੇ ਵਜੇ ਤੱਕ ਕਹਿ ਰਹੇ ਵੀਸੀ ਚੱਲ ਰਹੀ ਹੈ, ਪਰ ਕੰਮ ਕੋਈ ਨਹੀਂ ਹੈ।
ਅਫਸਰ ਬਿਜ਼ੀ ਬਹੁਤ ਹੁੰਦੇ ਉਹਨਾਂ ਨੂੰ ਟਾਈਮ ਘੱਟ ਹੈ।
ਮੈਂ ਇਕੱਲੀ ਇੱਕ ਹੈਲਥ ਅਫਸਰ ਦੀ ਗੱਲ ਨਹੀਂ ਕਰ ਰਿਹਾ, ਮੈਂ ਸਾਰੇ ਕਾਰਪੋਰੇਸ਼ਨ ਦੇ ਅਫਸਰਾਂ ਦਾ। ਮੈਂ ਇੱਕ ਗੱਲ ਕਹਿਣ 'ਚ ਮੈਨੂੰ ਕੋਈ ਉਹਦੇ 'ਚ ਗੁਰੇਜ਼ ਨਹੀਂ ਕਿ ਇਸ ਵੇਲੇ ਜਿੰਨੇ ਕਰਪਟ ਅਫਸਰ ਕਾਰਪੋਰੇਸ਼ਨ ਦੇ ਹੋ ਗਏ, ਸ਼ਾਇਦ ਹੀ ਕੋਈ ਹੋਰ ਮਹਿਕਮਾ ਕਰਪਟ ਹੋਵੇ ਸਾਰਾ ਸ਼ਹਿਰ ਦਾ।
ਇਹ ਫਿਰ ਹੱਲ ਹੱਲ ਕਿਵੇਂ ਹੁਣ ਨਿਕਲੂਗਾ ਜੀ ਹੁਣ?
ਦੇਖੋ, ਆਪੋਜੀਸ਼ਨ ਹੈ, ਅਸੀਂ ਧਰਨੇ ਲਾ ਸਕਦੇ ਹਾਂ, ਰੌਲਾ ਪਾ ਸਕਦੇ ਹਾਂ, ਤੁਹਾਡੇ ਮੀਡੀਆ ਦੇ ਚੈਨਲ ਥਰੂ ਸੁਮਿਤ ਜੀ ਅਸੀਂ ਇਹਨਾਂ ਨੂੰ ਸੁੱਤੇ ਪਿਆਂ ਨੂੰ ਜਗਾਉਣ ਦੀ ਕੋਸ਼ਿਸ਼ ਕਰ ਸਕਦੇ ਹਾਂ, ਪਰ ਕੰਮ ਐਫਰਟ ਤੇ ਕਰਨਾ ਹੀ ਪਏਗਾ। ਪਰ ਦੇਖੋ, ਕੰਮ ਜਾਂ ਤਾਂ ਸਾਡੇ 'ਚ ਕੋਈ ਅਸੀਂ ਸਾਡੀ ਸਰਕਾਰ ਰਹੀ ਹੈ, ਕਾਂਗਰਸ ਸਰਕਾਰ ਰਹੀ ਹੈ, ਕੌਂ ਮੈਂ ਵੀ ਕਾਉਂਸਲਰ ਰਿਹਾ, ਸਾਡੇ ਟਾਈਮ ਤੇ ਕਦੀ ਲੋਕਾਂ ਨੂੰ ਇਦਾਂ ਦੀ ਮੁਸ਼ਕਲ ਕਿਤੇ ਆਈ? ਇੱਕ ਅੱਧੇ ਦਿਨ 'ਚ ਅਸੀਂ ਚੌਵੀ ਘੰਟੇ ਤੋਂ ਵੱਧ ਨਹੀਂ ਟੱਪਣ ਦਿੰਦੇ ਸੀ, ਅਫਸਰ ਸੜਕਾਂ ਤੇ ਹੁੰਦੇ ਸੀ, ਅਸੀਂ ਆਪ ਨਾਲ ਖੜੇ ਹੁੰਦੇ ਸੀ।
ਪਰ ਹੁਣ ਇਹਦਾ ਹੱਲ ਕੀ ਹੈ? ਗਊ ਮਾਤਾ ਜੀ ਦਾ ਕੀ ਹੱਲ ਹੈ? ਕਿਉਂਕਿ ਹਾਦਸਾ ਜਿਹੜਾ ਹੋ ਰਿਹਾ, ਦੋਵੇਂ ਫੱਟੜ ਹੋ ਰਹੇ, ਮਾਤਾ ਵੀ ਫੱਟੜ ਹੋ ਰਹੀ ਹੈ।
ਕਾਰਪੋਰੇਸ਼ਨ ਦਾ ਮੈਂ ਅੱਗੇ ਗੱਲ ਕੀਤੀ ਕਿ ਐਸ ਪਰ ਰੂਲਸ ਵੀ ਜਿਹੜੇ ਕਾਰਪੋਰੇਸ਼ਨ ਲਿਮਿਟ ਦੇ ਅੰਦਰ ਕੋਈ ਬੰਦਾ ਆਪਣੇ ਘਰ 'ਚ ਜਾਂ ਕਿਤੇ ਵੀ ਕਾ- ਗਊਆਂ ਨੂੰ ਰੱਖ ਨਹੀਂ ਸਕਦਾ, ਲਿਮਿਟ ਤੋਂ ਬਾਹਰ ਜਾਣਾ ਪਏਗਾ। ਕਾਰਪੋਰੇਸ਼ਨ ਨੂੰ ਚਾਹੀਦਾ ਇਹਨਾਂ ਨੂੰ ਚੁੱਕੋ ਔਰ ਇਹਨਾਂ ਨੂੰ ਕਾਰਪੋਰੇਸ਼ਨ ਲਿਮਿਟ ਤੋਂ ਬਾਹਰ ਕਿਤੇ ਰੱਖੋ।
ਨਹੀਂ ਹੱਲ ਹੁੰਦਾ ਤੇ ਫਿਰ ਕੀ?
ਫਿਰ ਧਰਨਾ ਲਾਵਾਂਗੇ ਜੀ, ਸੜਕਾਂ ਜਾਮ ਕਰਾਂਗੇ। ਕਾਰਪੋਰੇਸ਼ਨ ਦਾ ਲੋਕਾਂ ਨੂੰ ਤੰਗ ਕਰਨਾ ਸਾਡੀ ਕੋਈ ਮਨਸ਼ਾ ਨਹੀਂ, ਸੜਕਾਂ ਬੰਦ ਕਰਨਾ ਸਾਡਾ ਕੋਈ ਮਨਸ਼ਾ ਨਹੀਂ, ਸਾਨੂੰ ਕੋਈ ਸ਼ੌਂਕ ਨਹੀਂ, ਪਰ ਲੋਕਾਂ ਦੀ ਆਵਾਜ਼ ਚੁੱਕਣ ਵਾਸਤੇ ਸਾਡਾ ਰਾਈਟ ਹੈ, ਅਸੀਂ ਧਰਨੇ ਲਾਉਣਾ, ਇਹਨਾਂ ਦੇ ਨਾਲ ਖੜੇ ਹੋਣਾ, ਆਪੋਜੀਸ਼ਨ ਦਾ ਰੋਲ ਹੈ, ਪੂਰਾ ਪਲੇ ਕਰਾਂਗੇ।
ਜੇ ਤੇ ਪਰ ਲੋਕ ਜਦੋਂ ਆਉਂਦੇ ਆ ਜੀ,
ਔਰ ਮੈਂ ਇਹਨਾਂ ਨੂੰ ਫਿਰ ਵਿਸ਼ਵਾਸ ਦਿਵਾਉਣਾ ਕਿ ਚਲੋ ਹੁਣ ਤੇ ਆਮ ਆਦਮੀ ਪਾਰਟੀ ਸਰਕਾਰ ਹੈ, ਦੋ ਸਾਲ ਹੋ ਗਏ ਕਾਰਪੋਰੇਸ਼ਨ ਇਲੈਕਸ਼ਨ ਨਹੀਂ ਕਰਾਈ, ਇਸੇ ਕਰਕੇ ਨਹੀਂ ਕਰਾ ਸਕੇ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦੇ ਆਉਣ ਵਾਲੀ ਇਲੈਕਸ਼ਨ 'ਚ ਪੱਲੇ ਕੁਛ ਨਹੀਂ ਪੈਣਾ। ਸੋ ਜਿੱਥੇ ਇਹ ਸਾਡੀ ਡਿਊਟੀ ਲਾਉਣਗੇ, ਅੱਜ ਮੈਨੂੰ ਇਹ ਚਾਬੀਆਂ ਦੇ ਰਹੇ ਨੇ, ਦੁਕਾਨਾਂ ਬੰਦ ਕਰਕੇ ਸਾਰੇ ਕਹਿੰਦੇ ਕਿ ਸਾਡੀਆਂ ਚਾਬੀਆਂ ਲੈ ਜਾਓ। ਮੈਂ ਇਹਨਾਂ ਦੀ ਚਾਬੀਆਂ ਹੁਣ ਕਿਹਨੂੰ ਦੇਣ ਜਾਵਾਂ, ਮੈਨੂੰ ਇਹ ਦੱਸੋ ਤੁਸੀਂ। ਨਗਰ ਨਿਗਮ ਨੂੰ ਅਸੀਂ ਤਾਲਾ ਮਾਰਨ ਜਾ ਰਹੇ ਹਾਂ, ਇਹ ਸਾਨੂੰ ਚਾਬੀਆਂ ਆਪਣੀਆਂ ਦੇ ਰਹੇ ਨੇ ਕਿ ਸਾਡੀਆਂ ਚਾਬੀਆਂ ਲੈ ਲਓ, ਸਾਡਾ ਤਾਂ ਵਪਾਰ ਖ- ਖਤਮ ਹੀ ਹੈ, ਕੋਈ ਆਉਂਦਾ ਹੀ ਨਹੀਂ ਹੈ।
ਚਾਬੀਆਂ ਕੀ ਕਰਨਗੀਆਂ ਜੀ?
ਚਾਬੀਆਂ ਰੱਖ ਰੱਖ ਕੇ ਕਰੀਏ ਕੀ, ਕੀ ਕਰੀਏ ਮੈਨੂੰ ਦੱਸੋ।
ਕੀ ਕਰੀਏ? ਬਿਲਕੁਲ
ਬਹੁਤ ਮਾੜਾ ਹਾਲ ਸੁਮਿਤ ਜੀ, ਹੁਣ ਤੇ ਨਾ ਮਨ ਦੁਖਦਾ, ਅੱਖਾਂ 'ਚ ਪਾਣੀ ਵੀ ਆਉਂਦਾ, ਰੋਣਾ ਵੀ ਆਉਂਦਾ ਸ਼ਹਿਰ ਦਾ ਹਾਲ ਦੇਖ ਕੇ ਕਿ ਇੰਨਾ ਟੂਰਿਸਟ, ਇੰਨਾ ਵਧੀਆ ਸ਼ਹਿਰ ਹੈ, ਗੁਰੂ ਦੀ ਨਗਰੀ, ਵਰਲਡ ਦੇ ਨਾਮ ਹੈ ਸਾਡੇ ਇਸ ਪਵਿੱਤਰ ਸ਼ਹਿਰ ਦਾ।
ਕਹਿੰਦੇ ਸਮਾਰਟ ਸਿਟੀ ਹੈ ਜੀ।
ਸਮਾਰਟ ਸਿਟੀ ਤੋਂ ਪਤਾ ਨਹੀਂ ਕਿੱਥੇ ਸਮਾਰਟ ਸਿਟੀ ਹੈ ਜੀ, ਤੁਹਾਡੇ ਸਾਹ ਸਮਾਰਟ ਸਿਟੀ ਦਾ ਹਾਲ ਹੈ, ਬਹੁਤ ਮਾੜਾ ਹਾਲ ਹੈ।
ਇਹ ਦੇਖੋ ਤੁਹਾਡੇ ਪਿੱਛੇ ਸਮਾਰਟ ਸਿਟੀ। ਜੀ ਬਿਲਕੁਲ ਬਿਲਕੁਲ ਸਮਾਰਟ ਸਿਟੀ ਦੀ ਤਸਵੀਰ ਹੈ। ਤਾਂ ਤੁਸੀਂ ਦੇਖੋ ਕਿ ਲੋਕ ਜੀ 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 ਬਿਲਕੁਲ।
ਇੱਕ ਮਿੰਟ, ਮੈਂ ਵੀ ਮੰਗਾਂਗਾ ਤੁਹਾਡੇ ਕੋਲੋਂ। ਅਸੀਂ ਭਰਾ ਜੀ ਦੁਕਾਨਦਾਰ ਐਸੋਸੀਏਸ਼ਨ ਦੀ ਤਰਫੋਂ ਮੈਂ ਤੁਹਾਨੂੰ ਦੱਸਾਂ ਇੱਕ ਚੀਜ਼, ਅਸੀਂ ਸਵੇਰ ਤੋਂ ਬਾਰਾਂ ਘੰਟੇ ਇੱਥੇ ਡਿਊਟੀ ਦਿੰਦੇ ਆ। ਮੇਰਾ ਇੱਥੋਂ ਬਿਮਾਰੀ ਵੀ ਲੈ ਕੇ ਜਾਂਦੇ ਆ। ਦੇਖੋ ਡੰਪ ਕਿੱਥੇ ਪਿਆ, ਸੜਕ ਦੇ ਵਿੱਚ ਪਿਆ।
ਹੂੰ
ਪੰਜਾਹ ਵਾਰੀ ਉਹਨੂੰ ਕਿਹਾ ਵਾ, ਕੋਈ ਮੰਨਣ ਲਈ ਸੁਣਨ ਲਈ ਤਿਆਰ ਨਹੀਂ ਹੈਗਾ। ਹਰ ਕੋਈ ਜਿਹਦੇ ਅੱਗੇ ਗੱਲ ਕਰੋ, ਉਹ ਕਹਿੰਦਾ ਜੀ ਅਸੀਂ ਕੁਝ ਨਹੀਂ ਕਰ ਸਕਦੇ। ਜੇ ਕਰ ਕੁਝ ਨਹੀਂ ਸਕਦੇ ਤੇ ਫਿਰ ਤੁਸੀਂ ਕਾਹਨੂੰ ਕਿਸ ਵਾਸਤੇ ਤੁਸੀਂ ਬੈਠੇ ਹੋ? ਹੁਣ ਅਸੀਂ ਚਾਬੀਆਂ ਫੜਾ ਦਈਏ, ਦੱਸੋ ਕਿਹਨੂੰ ਦਈਏ ਚਾਬੀਆਂ ਅਸੀਂ? ਉਹ ਕਹਿ ਰਹੇ ਨੇ ਜੀ ਅਸੀਂ ਕਾਰਪੋਰੇਸ਼ਨ ਨੂੰ ਬੰਦ ਕਰਕੇ ਚਾਬੀਆਂ ਅਸੀਂ ਬਿਆਸ 'ਚ ਸੁੱਟ ਦੇਣੀਆਂ, ਤੇ ਸਾਡੇ ਦੁਕਾਨਦਾਰਾਂ ਦੀਆਂ ਚਾਬੀਆਂ ਕਿੱਥੇ ਜਾਣਗੀਆਂ?
ਬਿਲਕੁਲ।
ਸਮਝ ਅਸੀਂ ਤੇ ਤਿਆਰ ਹਾਂ।
ਇੱਕ ਵਾਰ ਫੇਰ ਤੁਹਾਨੂੰ ਸਮਾਰਟ ਸਿਟੀ ਦੇ ਹਾਲਾਤ ਔਰ ਅ, ਜਿਹਨੂੰ ਕਹੀਏ ਕਿ ਕੂੜਾ, ਤੁਸੀਂ ਦੇਖੋ, ਇੱਕ ਵਾਰ ਫੇਰ ਤੁਹਾਨੂੰ ਵਿਜ਼ੂਅਲ ਰਾਹੀਂ ਦਿਖਾ ਰਹੇ ਹਾਂ ਕਿ ਇੱਕ ਲਿਫਾਫਾ ਪਿਆ ਹੈ ਔਰ ਉਹ ਇਸੇ ਲਿਫਾਫੇ 'ਚ ਹਰ ਤਰ੍ਹਾਂ ਦਾ ਜਿਸ ਨੂੰ ਕਹਿੰਦੇ ਕੂੜਾ ਸੁੱਟਿਆ ਜਾਂਦਾ, ਕੁਝ ਫੁੱਲ ਵੀ ਨੇ। ਲੇਕਿਨ ਗਊ ਮਾਤਾ ਜਿਹੜੀ ਹੈ ਇਸ ਵੇਲੇ ਇਸ ਤਰੀਕੇ ਦੇ ਨਾਲ ਅ, ਇਸ ਨੂੰ ਖਾ ਰਹੀ ਹੈ ਔਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਸ਼ਹਿਰ ਦੀ ਬੇਕਦਰੀ ਹੋ ਰਹੀ ਹੈ। ਸਮਾਰਟ ਸਿਟੀ ਜਿਸ ਨੂੰ ਕਿਹਾ ਜਾ ਰਿਹਾ ਹੈ ਔਰ ਸਭ ਤੋਂ ਵੱਡੀ ਗੱਲ ਹੈ ਗੁਰੂ ਨਗਰੀ ਜਿਸ ਨੂੰ ਕਿਹਾ ਜਾਂਦਾ ਹੈ, ਉੱਥੇ ਕਿਸ ਤਰੀਕੇ ਦੇ ਨਾਲ ਗਊ ਮਾਤਾ ਦੀ ਬੇਕਦਰੀ ਹੋ ਰਹੀ ਹੈ। ਤਾਂ ਲੋਕ ਕਹਿੰਦੇ ਨੇ ਕਿ ਸਾਡੀ ਪੋਜੀਸ਼ਨ ਇਸ ਕਰਕੇ ਖਰਾਬ ਹੈ ਕਿ ਦੁਕਾਨਾਂ ਦੇ ਸਾਹਮਣੇ ਆਏ ਦਿਨ ਇੱਥੇ ਟ੍ਰੈਫਿਕ ਜਾਮ ਰਹਿੰਦਾ ਹੈ ਔਰ ਲੋਕ ਹਾਦਸਿਆਂ ਦੇ ਸ਼ਿਕਾਰ ਹੁੰਦੇ ਨੇ। ਤਾਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਦੀ ਨੀਂਦ ਖੁੱਲੇਗੀ ਔਰ ਇਸ ਅ, ਜਿਹੜਾ ਇੱਕ ਗੰਦਗੀ ਹੈ ਔਰ ਇੱਕ ਜਿਹੜੀ ਇੱਕ ਲੋਕਾਂ ਦੀ ਇਨਸਾਨੀ ਜਾਨਾਂ ਨੂੰ ਮੁਸ਼ਕਲ ਚ ਪਾ ਰਹੀ ਹੈ, ਉਸ ਦੀ ਸਮੱਸਿਆ ਦਾ ਹੱਲ ਕੀਤਾ ਜਾਏਗਾ। ਕੈ- ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.